ਸੌਵਾਂ ਦੇ ਤਕਰੀਬ ਉੱਤੇ ਅੰਮ੍ਰਿਤਸਰ, ਜਲੰਧਰ, ਬਠਿੰਡਾ, ਪਟਿਆਲਾ, ਸਾਰੇ ਇਸ ਜ਼ਿਲ੍ਹਿਆਂ ਤੋਂ, ਫਿਰੋਜ਼ਪੁਰ, ਸਭ ਆਏ ਹੋਏ ਸੀ ਤੇ ਸਾਰੇ ਬਹੁਤ ਮੋਦੀ ਜੀ ਦਾ ਧੰਨਵਾਦ ਕਰ ਰਹੇ ਸੀ। GST 2.0 ਬਹੁਤ ਵਧੀਆ ਫੈਸਲਾ ਹੋਇਆ ਹੈ।
ਸਰ, ਸਿੱਧਵਾਂ ਕਲਾਂ ਤੁਸੀਂ ਦੌਰਾ ਵੀ ਕੀਤਾ ਹੈਗਾ ਤੁਸੀਂ ਲਾਡੋਵਾਲ ਬਾਈਪਾਸ
ਸਵੇਰੇ ਦੌਰਾ ਕੀਤਾ, ਲਗਾਤਾਰ ਡਿਲੇ ਚੱਲ ਰਿਹਾ ਚਾਰ ਪੁਲ ਬਣ ਰਹੇ।
ਦੇਖੋ, ਮੈਂ ਜਦੋਂ MP ਸੀਗਾ ਉਸ ਵੇਲੇ ਇਹ ਚੀਜ਼ਾਂ ਸ਼ੁਰੂ ਕੀਤੀਆਂ ਸੀ ਤੇ ਉਹ ਪਿਛਲੇ ਦਿਨਾਂ 'ਚ ਕਈ ਇਸ ਤੇ ਖਬਰਾਂ ਵੀ ਲੱਗੀਆਂ, ਤੁਹਾਡੇ ਰਾਹੀਂ ਇਸ਼ੂ ਚੱਕੇ ਗਏ, ਕਿਉਂਕਿ ਮੈਂ ਤਾਂ ਰਾਜਸਥਾਨ ਤੋਂ ਆ, ਐਜ਼ ਅ ਮੰਤਰੀ ਮੈਂ ਦੇਸ਼ ਦਾ ਤੇ ਇਸ ਕਰਕੇ ਮੈਂ ਕਿਹਾ ਜੇ ਲੁਧਿਆਣੇ ਦਾ ਹੁਣ ਉਦੋਂ ਬਾਅਦ ਕੋਈ ਪ੍ਰੋਜੈਕਟ ਦੇਖ ਨਹੀਂ ਰਿਹਾ ਤੇ ਮੁੜ ਕੇ ਮੈਨੂੰ ਹੀ ਇਹ ਜ਼ਿੰਮੇਵਾਰੀ ਸਾਂਭਣੀ ਪੈਂਦੀ ਆ।
ਜੀ।
ਤੇ ਮੈਂ ਅੱਜ ਉਹ ਦੇਖਣ ਆਇਆ ਸੀ ਵੀ ਇਹ ਚਾਰੋਂ ਪੁਲਾਂ ਦੇ ਕੀ ਸਥਿਤੀ ਕੀ ਆ, ਆਖਰ ਨੈਸ਼ਨਲ ਹਾਈਵੇ ਵਾਲੇ ਕਰ ਕੀ ਰਹੇ ਆ। ਕਈ ਵਾਰ ਵੋਟਾਂ ਤੋਂ ਪਹਿਲਾਂ ਸਾਰੇ ਠੇਕੇਦਾਰ ਬਣੇ ਹੁੰਦੇ ਆ, ਵੋਟਾਂ ਤੋਂ ਬਾਅਦ ਜਿੱਤ ਜਾਂਦੇ ਆ, ਜਦੋਂ ਉਦੋਂ ਬਾਅਦ ਕੋਈ ਪੁੱਛਦਾ ਨਹੀਂਗਾ। ਤੇ ਅੱਜ ਤਕਰੀਬਨ ਮੈਂ ਸਮਝਦਾ ਦੋ ਪੁਲ ਨੇ ਜਿਹੜੇ ਇਸੇ ਮਹੀਨੇ ਦੇ ਵਿੱਚ, ਜਿਹੜੇ ਪਹਿਲੇ ਦੋ ਨੇ, ਮੈਂ ਕਿਹਾ ਚਾਰਾਂ ਦੇ ਉੱਤੇ ਕੰਮ ਇਕੱਠਾ ਨਾ ਕਰੋ, ਪਹਿਲਾਂ ਇੱਕ ਇੱਕ ਕਰਕੇ ਕੰਪਲੀਟ ਕਰੋ। ਇਹਨੂੰ ਵੰਡਣ ਦਾ ਕੋਈ ਫਾਇਦਾ ਨਹੀਂਗਾ, ਇੱਕ ਪਹਿਲਾਂ ਕੰਪਲੀਟ ਕਰੋ, ਦੂਜਾ ਕੰਪਲੀਟ, ਪਰ ਦੋ ਨੇ ਜਿਹੜੇ ਇਸੇ ਮਹੀਨੇ ਦੇ ਵਿੱਚ ਵਿੱਚ ਪਹਿਲੇ ਦੋ ਨੇ ਜਿਹੜੇ ਉਹ ਕੰਪਲੀਟ ਹੋ ਜਾਣਗੇ ਤੇ ਅਗਲਿਆਂ ਦਾ ਕੰਮ ਆ ਜਿਹੜਾ ਉਹ ਵੀ ਜਿਹੜਾ ਤੀਜਿਆਂ ਦਾ ਉਹ ਸ਼ੁਰੂ ਹੋਇਆ, ਚੌਥੇ ਦਾ ਹਜੇ ਸਮਾਨ ਜਿਹੜਾ ਆਇਆ ਏ। ਪਰ ਮੈਂ ਉੱਤੇ ਪੂਰਾ ਸਾਰੀ ਆਫੀਸਰਾਂ ਦੀ ਟੀਮ ਅੱਜ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਆ ਇਹਨੂੰ ਛੇਤੀ ਕਰੋ, ਠੀਕ ਆ। ਅੱਗੇ ਕਈ ਇਸ਼ੂ ਆ ਗਏ ਸੀਗੇ, ਉਹਦੇ ਕਰਕੇ ਡਿਲੇ ਹੋਇਆ ਏ, ਪਰ ਮੈਂ ਹੁਣ ਇਹਨੂੰ ਹਰ ਰਿਵਿਊ ਮਹੀਨੇ ਕਰੂੰਗਾ ਤੇ ਇਹਨੂੰ ਪੂਰਾ, ਕਿਉਂਕਿ ਸਾਰਾ ਸ਼ਹਿਰ ਉਧਰ ਨੂੰ ਜਾਂਦਾ ਏ, ਸਾਰਾ ਸ਼ਹਿਰ ਜਿਹੜਾ ਏ ਉਹ ਮਾਰਕੀਟਾਂ ਬਣ ਗਈਆਂ, ਬਹੁਤ ਕੁਝ ਹੋ ਗਿਆ ਉੱਥੇ, ਉਹ ਬਹੁਤ ਇਸ ਵੇਲੇ ਅਹਿਮ ਪ੍ਰੋਜੈਕਟ ਆ ਤੇ ਉਹਨੂੰ ਮੈਂ ਹਰ ਮਹੀਨੇ ਰਿਵਿਊ ਕਰਕੇ ਸਿਰੇ ਚੜਾਵਾਂਗੇ।
ਜੀ ਜੀ।
ਹਲਵਾਰਾ ਏਅਰਪੋਰਟ ਦੀ ਗੱਲ ਕਰੀਏ ਤਾਂ ਸਰ, ਲਗਾਤਾਰ ਡਿਲੇ ਜਾ ਰਿਹਾ
ਤੁਸੀਂ ਮੀਟਿੰਗਾਂ ਵੀ ਕੀਤੀਆਂ
ਹਲਵਾਰਾ ਤਾਂ ਮੈਂ ਫੇਰ ਹਫਤੇ ਪਿਛਲੇ ਮੀਟਿੰਗ ਕੀਤੀ ਆ, ਫੇਰ ਮੈਂ ਉਹੀ ਗੱਲ ਕਹੂੰਗਾ, ਵੋਟਾਂ ਲੈ ਕੇ ਫੇਰ ਉਰੇ ਜਿਹੜੇ ਆ ਪਿੱਛੇ ਵੀ ਇਲੈਕਸ਼ਨ ਹੋਈ, ਉਦੋਂ ਪਹਿਲਾਂ ਪਾਰਲੀਮੈਂਟ ਦੀ ਵੀ ਹੋਈ ਸੀ, ਕਿਸੇ ਨੇ ਨਹੀਂ ਕੋਈ ਪੁੱਛਦਾ, ਨਾ ਕਿਸੇ ਨੇ ਕੋਈ ਸੈਂਟਰ ਗਵਰਨਮੈਂਟ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ Punjab ਦੇ, ਨਾ ਕੋਈ ਜਿਹੜੇ ਮੰਤਰੀ ਬਣੇ ਆ Punjab ਦੇ, ਉਹ ਪਹਿਲਾਂ ਸਾਰੀਆਂ ਚੀਜ਼ਾਂ ਦੇ ਵਿੱਚ ਆਪ ਪੰਗੇ ਲੈਂਦੇ ਸੀ,
ਜੀ।
ਜੀ। ਜੀ
ਜਦਣ ਬਣ ਕੇ ਲੋਕਾਂ ਨੇ ਜਿਤਾ ਤੇ ਕੋਈ ਰਿਵਿਊ ਨਹੀਂ, ਕੋਈ ਮੀਟਿੰਗ ਨਹੀਂ। ਮੈਂ ਉਡੀਕ ਉਡੀਕ ਦੇਖਦਾ ਵੀ ਇਹ ਆਪਣੀ ਜ਼ਿੰਮੇਵਾਰੀ ਸਾਂਭਣਗੇ, ਜ਼ਿੰਮੇਵਾਰੀ ਸਾਂਭਣਗੇ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਧਿਆਨ ਨਹੀਂ ਗਾ ਵੀ ਸਾਨੂੰ ਇੰਨੀਆਂ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ। ਆਮ ਆਦਮੀ ਵਾਲੇ ਵੀ ਉੱਥੇ ਉਹੀ ਕੁਛ ਰੰਗ ਲਾ ਰਹੇ ਆ। ਪਹਿਲਾਂ ਰੋਜ਼ ਵੋਟਾਂ ਤੋਂ ਪਹਿਲਾਂ ਰੋਜ਼ ਇਹਨਾਂ ਨੂੰ ਹਲਵਾਰਾ ਏਅਰਪੋਰਟ ਯਾਦ ਆਉਂਦਾ ਸੀ, ਤੁਹਾਨੂੰ ਵੀ ਯਾਦ ਹੋਣਾ, ਰੋਜ਼ ਇਹਨਾਂ ਨੂੰ ਯਾਦ ਆਉਂਦਾ ਸੀ, ਇੱਕ ਦਿਨ ਨਹੀਂ ਦੇਖਿਆ। ਰੋਜ਼ ਇਹਨਾਂ ਨੂੰ ਆਹ ਪੁਲ ਯਾਦ ਆਉਂਦੇ ਸੀ, ਇੱਕ ਦਿਨ ਨਹੀਂ ਦੇਖੇ।
ਪਟਨਾ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਟ੍ਰੇਨ ਰੋਕਣ ਦੀ ਵੱਡੀ ਮੰਗ ਸੀ, ਉਹ ਪੂਰੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹੀ ਮੈਂ ਕਹਿਣਾ ਵੀ NarenderModi ਜੀ ਨੇ ਜਿਹੜਾ ਜ਼ਿੰਮੇਵਾਰੀ ਸਾਂਭੀ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਡਿਮਾਂਡ ਸੀ, ਕਿਉਂਕਿ ਅੱਗੇ ਸਾਡੇ ਪਵਿੱਤਰ ਦਿਹਾੜੇ ਆਉਣੇ ਆ, ਚਾਹੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੋਵੇ, ਚਾਹੇ ਗੁਰੂ ਨਾਨਕ ਦੇਵ ਜੀ ਦਾ ਸਾਡਾ ਪਵਿੱਤਰ ਦਿਨ ਹੋਵੇ। ਉਹ ਤਿੰਨ ਚਾਰ ਟ੍ਰੇਨਾਂ ਜਿਹੜੀਆਂ Punjab ਤੋਂ, ਚੰਡੀਗੜ੍ਹ ਤੋਂ ਅਲੱਗ-ਅਲੱਗ ਟ੍ਰੇਨਾਂ ਉੱਥੇ ਜਾਂਦੀਆਂ ਸੀ, ਪਰ ਉਹ ਅੱਗੇ ਚਲੀਆਂ ਜਾਂਦੀਆਂ ਸੀਗੀਆਂ, ਕੋਈ ਪਟਨਾ ਸਾਹਿਬ ਨਹੀਂ ਰੁਕਦੀਆਂ ਸੀ, ਪਰ ਪਟਨਾ ਸਾਹਿਬ ਤੋਂ ਅੱਗੇ ਜਾ ਕੇ ਕੋਈ ਸਟੇਸ਼ਨ ਉੱਥੇ ਰੁਕਦੀਆਂ ਸੀ। ਤੇ ਉਹ ਸਾਰੀਆਂ ਹੀ 2 ਤਰੀਕ ਤੋਂ ਟ੍ਰੇਨਾਂ ਜਿਹੜੀਆਂ ਰੁਕਣੀਆਂ ਪਟਨਾ ਸਾਹਿਬ ਸ਼ੁਰੂ ਹੋ ਗਈਆਂ। ਬੜਾ ਉਹਨਾਂ ਨੇ ਧੰਨਵਾਦ ਵੀ ਕੀਤਾ ਏ, ਉਹਨਾਂ ਨੇ ਉੱਥੇ ਕਮੇਟੀ ਨੇ ਵੀ। ਪਰ ਇਹ ਮੇਰੀ ਡਿਊਟੀ ਆ, ਮੇਰਾ ਕੰਮ ਆ ਇਹ ਕਰਨਾ, ਤੇ ਕੋਈ ਵੀ ਇਸ਼ੂ ਆ ਜਿਹੜਾ ਸਾਡੇ Punjab ਨਾਲ ਜੁੜਿਆ ਹੋਇਆ, ਪੰਜਾਬੀਆਂ ਨਾਲ ਜੁੜਿਆ ਹੋਇਆ, ਉਹਨੂੰ ਹਮੇਸ਼ਾ ਆ ਦੇਖੋ ਹੁਣ ਇਸ਼ੂ ਸੀ, ਚਾਹੇ ਬੇਸ਼ੱਕ ਲੜਾਈ ਚੱਲ ਰਹੀ ਸੀ, ਪਰ ਇਹ ਗੱਲ Punjab ਦੇ ਲੋਕਾਂ ਨੇ ਕਿਹਾ ਤੇ ਉਦੋਂ ਹੀ ਪ੍ਰਧਾਨ ਮੰਤਰੀ ਜੀ ਨੇ ਅਲੱਗ ਗੱਲ ਕਰਕੇ ਵੀ ਹਾਲਾਤ ਭਾਈ ਜਿਵੇਂ ਮਰਜ਼ੀ ਹੋਣ, ਪਰ ਮੈਂ ਆਪਣੇ ਜੱਥੇ ਜਿਹੜੇ ਆ ਉਹ ਭੇਜਣੇ ਆ ਪਾਕਿਸਤਾਨ। ਸਭ ਕੁਝ ਜਿਹੜਾ ਹੈ ਉਹਨੂੰ ਦੇਖ ਕੇ, ਪਰ ਉਹਨਾਂ ਨੇ ਸਿੱਖਾਂ ਦੇ ਲਈ ਧਾਰਮਿਕ ਆਸਥਾ ਨੂੰ ਦੇਖਦੇ ਹੋਏ ਜੱਥਿਆਂ ਦਾ ਪ੍ਰਬੰਧ ਵੀ ਪਾਕਿਸਤਾਨ ਜਾਣ ਦਾ ਕੀਤਾ।
ਸਰ, ਟ੍ਰਾਈਡੈਂਟ ਗਰੁੱਪ ਤੋਂ
ਰਾਜ ਸਭਾ ਮੈਂਬਰ ਦੀ ਚਰਚਾ ਹੋ ਰਹੀ ਹੈ, ਵੱਡੇ ਵਪਾਰੀ ਚਿਹਰੇ ਦੀ ਚਰਚਾ ਹੋ ਰਹੀ ਹੈ ਰਾਜ ਸਭਾ ਵਾਸਤੇ।
ਰਜਿੰਦਰ ਗੁਪਤਾ ਅਸਤੀਫਾ ਦੇ ਚੁੱਕੇ ਆ ਕਈ ਪੋਸਟਾਂ ਤੋਂ, ਕਹਿੰਦੇ ਸ਼ਾਇਦ ਰਾਜ ਸਭਾ ਭੇਜਿਆ ਸਕਦੇ ਆ AamAadmiParty.
ਤੇ ਉਹਨਾਂ ਜੇ ਉਹ ਭੇਜੇ ਜਾਣਗੇ ਤਾਂ ਬਹੁਤ ਚੰਗੀ ਗੱਲ ਹੋਊਗੀ। Punjab ਦੇ ਬਹੁਤ ਵੱਖ-ਵੱਖ ਰਾਹੀਂ ਉਹ ਸੇਵਾ ਕਰਦੇ ਆ, ਬਹੁਤ ਵੱਡੀ ਸ਼ਖਸੀਅਤ ਆ, ਤੇ ਸਾਡੇ ਤਾਂ ਜਿਹੜੇ 4-5 ਜਿਹੜੇ ਵੱਡੇ ਇੰਡਸਟਰੀਅਲ ਹੱਬ ਨੇ ਉਹਨਾਂ ਵਿੱਚੋਂ ਇੱਕ ਨੇ, ਤੇ ਮੈਂ ਸਮਝਦਾ ਇੱਕ ਪੰਜਾਬੀ ਨੇ।
ਜੀ।
ਉਦੋਂ ਬੜੀ ਗੱਲ ਕਿਹੜੀ ਹੋ ਸਕਦੀ ਹੈ ਜੇ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾਂਦਾ ਹੈ।
ਸਰ, ਕੈਬਨਿਟ ਮੀਟਿੰਗ ਅਨੰਦਪੁਰ ਸਾਹਿਬ ਵਿਖੇ ਬੁਲਾਉਣ ਦੀ ਗੱਲ ਆਖੀ ਗਈ ਹੈ Punjab ਸਰਕਾਰ ਵੱਲੋਂ।
ਉਹ ਵੀ ਬੜੀ ਚੰਗੀ ਗੱਲ ਆ ਜੀ, ਬਹੁਤ ਬੜੀ ਚੰਗੀ ਗੱਲ ਆ ਸਰਕਾਰ ਦੀ ਵੀ ਪਵਿੱਤਰ ਤਖਤ ਤੇ ਸਾਹਿਬ ਤੇ ਜਦੋਂ ਉਹ ਪਵਿੱਤਰ ਦਿਹਾੜਿਆਂ ਤੇ ਉਹ ਕੈਬਨਿਟ ਮੀਟਿੰਗ ਉੱਥੇ ਕੀਤੀ ਜਾਊਗੀ, ਇਹਦੇ ਨਾਲ ਇੱਕ ਚੰਗਾ ਮੈਸੇਜ ਜਾਂਦਾ, ਸੁਨੇਹਾ ਜਾਂਦਾ ਹੈ। ਗੱਲ ਬਾਕੀ ਤਾਂ ਜੋ ਮਰਜ਼ੀ ਕਰੀ ਜਾਓ।
ਸਰ, ਹੜ੍ਹਾਂ ਲੈ ਕੇ ਪ੍ਰਬੰਧ ਤੁਹਾਡਾ ਕੀ ਮੰਨਣਾ ਹੈ ਕਿ ਸੂਬਾ ਸਰਕਾਰ ਵੱਲੋਂ ਗਿਰਦਾਵਰੀ ਦੇ ਦਿੱਤੇ ਗਏ ਆ, ਲੇਕਿਨ
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ, ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ ਭਗਵੰਤ ਮਾਨ ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ, ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ ਭਗਵੰਤ ਮਾਨ ਦਾ ਹਾਲ ਹੋਇਆ ਹੋਇਆ ਸੀ। ਇਹ ਐਸੀਆਂ ਹੀ ਗੱਲਾਂ ਨੇ, ਇਹ ਉਰੇ ਕੁਛ ਬੋਲਦੇ ਆ, ਉਦੋਂ ਬਾਅਦ ਨਾ ਤਾਂ 12,000 ਕਰੋੜ ਦੀ ਗੱਲ ਕੀਤੀ, ਨਾ ਉਦੋਂ ਬਾਅਦ 1600 ਕਰੋੜ ਦੀ ਗੱਲ ਕੀਤੀ, ਤੇ ਜਾ ਕੇ ਉੱਥੇ ਕੀਤਾ ਕੀ ਆ, ਇੱਕ ਰੈਲੀ ਸਰਕਾਰ ਦੇ ਨਾਂ ਤੇ ਰੱਖ ਕੇ ਵੀ ਅਸੀਂ ਸਾਰੇ Punjab ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਸੜਕ ਨਹੀਂ ਬਣਾਉਣੀ, ਵੀ ਅਸੀਂ ਸਾਰੀਆਂ Punjab ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਤੇ ਪੱਚ ਲਾਉਂਦਾ ਲਾਉਂਦਾ ਉੱਥੇ ਕੈਂਡੀਡੇਟ ਡਿਕਲੇਅਰ ਕਰਿਆ ਆ। ਇਹ ਜਿਹੇ ਭੰਡ ਦਾ ਕੀ ਕਰੋਗੇ, ਛੱਡੋ।
Thank.